Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਾਮਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਸਾਂਝਾ ਕਰਨਾ ਰਾਸ਼ਟਰਪਤੀ ਟਰੰਪ ਨੇ ਕਾਂਗਰਸ ਦੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਨੀ ਹੈ, ਉਹਦੇ ਬਾਰੇ ਕੁਝ ਅੱਜ ਹੈਗਾ ਕਿ ਉਹ ਜਾਣਕਾਰੀ ਸੀਮਿਤ ਕਰ ਦਿੱਤੀ ਗਈ ਹੈ, ਗੁਪਤ ਜਾਣਕਾਰੀ ਜਿਹੜੀ। ਦੂਜਾ, ਜਸਟਿਸ ਡਿਪਾਰਟਮੈਂਟ ਨੇ ਮੈਰੀਲੈਂਡ ਦੇ ਜੱਜਾਂ ਦੇ ਉੱਪਰ ਕੇਸ ਕੀਤਾ। ਆਮ ਤੌਰ ਦੇ ਉੱਤੇ ਉਲਟ ਹੁੰਦਾ, ਜਸਟਿਸ ਡਿਪਾਰਟਮੈਂਟ ਜੱਜਾਂ ਦੇ ਹੱਕ 'ਚ ਖੜਦਾ, ਪਰ ਇੱਥੇ ਉਹਨਾਂ ਨੇ ਉਹਨਾਂ ਦੇ ਉੱਤੇ ਕੇਸ ਕਰ ਦਿੱਤਾ। R.F.K ਜੂਨੀਅਰ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਨੇ। ਬੱਚਿਆਂ ਦੀ ਵੈਕਸੀਨ ਸੰਬੰਧੀ ਸਾਰੀ ਹੋ ਸਕਦਾ ਪਾਲਿਸੀ ਅਮਰੀਕਾ ਦੇ ਵਿੱਚ ਬਦਲ ਜਾਵੇ। ਨਿਊਯਾਰਕ ਦੇ ਮੇਅਰ ਦੀ ਚੋਣ ਦੀ ਚਰਚਾ ਹਜੇ ਤੱਕ ਜਾਰੀ ਹੈ ਤੇ ਅਮਰੀਕਾ ਦੇ ਵਿੱਚ ਆਬਾਦੀ ਵਿੱਚ ਜਿੰਨਾ ਵਾਧਾ ਹੋਇਆ, ਉਹ ਪ੍ਰਵਾਸੀਆਂ ਕਾਰਨ ਹੋ ਰਿਹਾ। ਇਹਦੇ ਬਾਰੇ ਵੀ ਆਪਾਂ ਪ੍ਰੋਗਰਾਮ ਦੇ ਅਗਲੇ ਹਿੱਸੇ ਵਿੱਚ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਗੁਪਤ ਜਾਣਕਾਰੀ ਰਾਸ਼ਟਰਪਤੀ ਟਰੰਪ ਨੇ ਕਾਂਗਰਸ ਦੇ ਨਾਲ ਸਾਂਝੀ ਕਰਨੀ ਹੈ। ਮਾਮਲਾ ਇਜ਼ਰਾਈਲ ਤੇ ਈਰਾਨ ਵਾਲਾ ਆ। ਅਮਰੀਕਾ ਨੇ ਈਰਾਨ ਦੇ ਉੱਤੇ ਹਮਲਾ ਕਰਨ ਤੋਂ ਬਾਅਦ ਇਹ ਕਹਿ ਦਿੱਤਾ ਕਿ ਅਸੀਂ ਉਹਨਾਂ ਦੇ ਸਾਰੇ ਨਿਊਕਲੀਅਰ ਟਿਕਾਣੇ ਸਾਰੇ ਤਬਾਹ ਕਰ ਦਿੱਤੇ ਆ, ਪਰ ਉਹ ਰਾਸ਼ਟਰਪਤੀ ਟਰੰਪ ਦਾ ਬਿਆਨ ਤੱਥਾਂ ਦੇ ਨਾਲ ਮੇਲ ਨਹੀਂ ਸੀ ਖਾਂਦਾ। ਹੁਣ ਇਹਨਾਂ ਨੇ ਕਿਹਾ ਕਿ ਜਿਹੜੀ ਬਰੀਫਿੰਗ ਕਰਨੀ ਹੈ ਵਾਈਟ ਹਾਊਸ ਨੇ ਕਾਂਗਰਸ ਨੂੰ, ਸੈਨੇਟ ਨੂੰ ਤੇ ਹਾਊਸ ਨੂੰ, ਉਹ ਜਿਹੜੀ ਬਰੀਫਿੰਗ ਆ ਉਹਦੇ ਵਿੱਚ ਇਹਨਾਂ ਨੇ ਬੜਾ ਉਹਨੂੰ ਰਿਸਟ੍ਰਿਕਟ ਕਰ ਦਿੱਤਾ ਕਿ ਕਿਹਦੇ ਨਾਲ ਸਾਂਝੀ ਕਰਨੀ ਹੈ ਤੇ ਕਿਹਦੇ ਨਾਲ ਸਾਂਝੀ ਨਹੀਂ ਕਰਨੀ। ਵਾਈਟ ਹਾਊਸ ਹੁਣ ਉਹਨੂੰ ਲਿਮਿਟ ਕਰ ਰਿਹਾ ਜਾਂ ਲਿਮਿਟ ਕਰਨ ਦੀ ਪਲਾਨ ਕਰ ਰਿਹਾ, ਸਕੀਮ ਬਣਾ ਰਿਹਾ ਆ ਕਿ ਜਿਹੜੇ ਇਰਾਨੀਅਨ ਜਿਹੜਾ ਉਹ ਹਮਲਾ ਸੀ, ਉਹਦਾ ਕਲੇਮ ਜਦੋਂ ਡਾਊਟਫੁਲ ਹੋ ਗਿਆ, ਉਹਦੇ ਤੋਂ ਬਾਅਦ ਇਹਨਾਂ ਨੇ ਆਪਣਾ ਫੈਸਲਾ ਕੀਤਾ। ਜਿਹੜਾ ਰਾਸ਼ਟਰਪਤੀ ਟਰੰਪ ਦਾ ਕਲੇਮ ਸੀ, ਉਹ ਡਿਸਪਿਊਟ ਹੋਇਆ। ਜਿਹੜੀ ਏਅਰ ਸਟ੍ਰਾਈਕ ਕੀਤੀ ਕਿ ਉਹਨਾਂ ਨੇ ਜਿਹੜਾ ਸ਼ਬਦ ਵਰਤਿਆ ਸੀ ਕਿ "completely destroyed Iran's nuclear sites", ਮਤਲਬ ਇਹ ਆ ਕਿ ਜਿਹੜੀਆਂ ਈਰਾਨ ਦੀਆਂ ਨਿਊਕਲੀਅਰ ਸਾਈਟਸ ਸੀ, ਉਹਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ। ਪਰ ਜਿਹੜੀ ਇੰਟੈਲੀਜੈਂਸ ਦੀ, ਅਰਲੀ ਇੰਟੈਲੀਜੈਂਸ ਦੀ ਰਿਪੋਰਟ ਆ, ਜਿਹਨੂੰ CNN ਨੇ ਦਿੱਤਾ, ਉਹਨਾਂ ਨੇ ਦੱਸਿਆ ਕਿ ਡੈਮੇਜ ਹੋਇਆ ਆ, ਸੀਰੀਅਸ ਹੋਇਆ, ਵੱਡਾ ਹੋਇਆ, ਪਰ ਇਹ ਨਹੀਂ ਆ ਕਿ ਉਹਨੇ ਟੋਟਲੀ ਸਾਰਾ ਕੁਝ ਤਬਾਹ ਕਰ ਦਿੱਤਾ ਹੋਵੇ। ਹੁਣ ਜਿਹੜੇ ਟੌਪ ਨੈਸ਼ਨਲ ਸਿਕਿਉਰਿਟੀ ਅਫੀਸ਼ੀਅਲਸ ਨੇ, ਜਿਵੇਂ ਪੀਟ ਹੈਗਸੈਥ ਨੇ ਡਿਫੈਂਸ ਦੇ ਨੇ, ਜਿਹੜੇ ਮਾਰਕੋ ਰੂਬੀਓ ਨੇ ਸਟੇਟ ਨੇ, ਜਿਹੜੇ ਜੌਨ ਰੈਟਕਲਿਫ ਨੇ ਉਹ CIA ਦੇ ਡਾਇਰੈਕਟਰ ਨੇ, ਜਨਰਲ ਡੇਨ ਕੇਨ ਨੇ, ਉਹ ਸੈਨੇਟਰਸ ਨੂੰ ਅੱਜ ਇੱਕ ਕਲੋਜ਼ਡ ਸੈਸ਼ਨ ਦੇ ਵਿੱਚ ਅੱਜ ਵੀਰਵਾਰ ਨੂੰ ਬਰੀਫ ਕਰ ਰਹੇ ਆ ਸਾਰੇ ਕੁਝ ਬਾਰੇ ਕਿ ਹੋਇਆ ਕੀ ਆ ਉੱਥੇ ਤੇ ਬੀਤਿਆ ਕੀ ਆ। ਇਹ ਸਾਰੇ ਦੇ ਵਿੱਚ ਕੁਝ ਦਿਲਚਸਪ ਗੱਲਾਂ ਨੇ। ਉਹਨਾਂ ਦਿਲਚਸਪ ਗੱਲਾਂ ਦੇ ਵਿੱਚੋਂ ਇੱਕ ਤੁਲਸੀ ਗਬਾਰਡ। ਤੁਲਸੀ ਗਬਾਰਡ ਨੂੰ ਬਾਹਰ ਛੱਡਿਆ ਗਿਆ ਇਸ ਸਾਰੇ ਕੁਝ ਦੇ ਵਿੱਚ। ਤੁਲਸੀ ਗਬਾਰਡ ਜਿਹੜੀ ਕਿ ਟੌਪ ਇੰਟੈਲੀਜੈਂਸ ਅਫੀਸ਼ੀਅਲ ਆ ਅਮਰੀਕਾ ਦੀ, ਔਰ ਇਹ ਉਹੀ ਤੁਲਸੀ ਗਬਾਰਡ ਜਿਹਨੇ ਕਿਹਾ ਸੀ ਕਿ ਕਿਸੇ ਵੇਲੇ ਜਿਹਨੇ ਕਿਹਾ ਸੀ ਕਿ ਜਿਹੜਾ ਇਰਾਨ ਆ ਉਹ ਨਿਊਕਲੀਅਰ ਬੰਬ ਨਹੀਂ ਬਣਾ ਰਿਹਾ, ਉਹ ਇਹ ਬਰੀਫਿੰਗ ਦੇ ਵਿੱਚ ਨਹੀਂ ਹੋਣਗੇ, ਕਿਉਂਕਿ ਟਰੰਪ ਉਹਨਾਂ ਦੇ ਵਿਊਜ਼ ਦੇ ਨਾਲ ਡਿਸਐਗਰੀ ਕਰਦੇ ਆ ਤੇ ਉਹਨਾਂ ਨੂੰ ਮਤਲਬ ਕਹਿ ਦਿੱਤਾ ਕਿ ਸਿੱਧਾ ਸਿੱਧਾ ਪਾਸੇ ਕਰ ਦਿੱਤਾ, ਸਾਈਡਲਾਈਨ ਕਰ ਦਿੱਤਾ। ਡੈਮੋਕ੍ਰੈਟਸ ਜਿਹੜੇ ਨੇ, ਉਹ ਇਸ ਗੱਲ ਤੋਂ ਨਾਖੁਸ਼ ਨੇ, ਗੁੱਸੇ ਦੇ ਵਿੱਚ ਨੇ। ਸੈਨੇਟ ਮਾਈਨੋਰਿਟੀ ਲੀਡਰ ਚੱਕ ਸ਼ੂਮਰ ਜਿਹੜੇ ਨੇ, ਉਹਨਾਂ ਨੇ ਕ੍ਰਿਟਿਸਾਈਜ਼ ਕੀਤਾ ਵਾਈਟ ਹਾਊਸ ਨੂੰ ਵੀ ਇਹ ਇਨਫੋਰਮੇਸ਼ਨ ਕਿਉਂ ਰੱਖ ਰਹੇ ਆ। ਉਹਨਾਂ ਨੇ ਕਿਹਾ ਕਿ ਕਾਂਗਰਸ ਦੇ ਕੋਲੇ ਅਧਿਕਾਰ ਆ ਕਿ ਕੁਝ ਵੀ, ਜੋ ਕੁਝ ਵੀ ਦੇਸ਼ ਦੇ ਵਿੱਚ ਹੋਇਆ ਜਾਂ ਦੇਸ਼ ਨੇ ਜੋ ਕੁਝ ਵੀ ਕੀਤਾ, ਉਹਨੂੰ ਪਤਾ ਹੋਵੇ। ਕਾਂਗਰਸ ਦਾ ਮਤਲਬ ਕੀ ਹੈ? ਦੋ ਸਦਨ ਨੇ ਇਹਦੇ ਵਿੱਚ, ਜਿਹੜਾ ਉਹ ਇੱਕ ਇੱਕ ਹੈਗਾ ਸੈਨੇਟ, ਹਰ ਸਟੇਟ ਦੇ ਵਿੱਚੋਂ ਦੋ ਬੰਦੇ ਚੁਣ ਕੇ ਜਾਂਦੇ ਆ, 50 ਦੇ ਵਿੱਚੋਂ 100 ਸੈਨੇਟਰ ਆ। ਉਹਦੇ ਤੋਂ ਥੱਲੇ ਜਿਹੜਾ ਹਾਊਸ ਆਫ ਰਿਪਰੈਜ਼ੈਂਟੇਟਿਵ ਆ, ਉਹ ਹਾਊਸ ਦੇ ਵਿੱਚ ਵੱਖ-ਵੱਖ ਜਿਹੜੀਆਂ ਸੀਟਾਂ ਨੇ, ਜਿੱਦਾਂ ਮੈਂਬਰ ਪਾਰਲੀਮੈਂਟ ਹੁੰਦੇ ਆ, ਜਿਹਨੂੰ ਅਸਲ 'ਚ ਕਾਂਗਰਸਮੈਨ ਕਹਿੰਦੇ ਆ, ਉਹ ਚੁਣ ਕੇ ਉੱਥੇ ਜਾਂਦੇ ਨੇ। ਵੀ ਉਹ ਜਿਹੜੀ ਸੈਨੇਟ ਆ, ਸੈਨੇਟ ਕੋਲ ਅਧਿਕਾਰ ਹੋਣਾ ਚਾਹੀਦਾ ਵੀ ਉਹਨੂੰ ਸਾਰਾ ਕੁਝ ਜਿਹੜਾ ਪਤਾ ਹੋਵੇ। ਹੁਣ CIA director ਜਿਹੜੇ ਰੈਟਕਲਿਫ ਨੇ, ਉਹਨਾਂ ਨੇ ਏਅਰ ਸਟ੍ਰਾਈਕ ਨੂੰ ਸਵੀਅਰਲੀ ਡੈਮੇਜਡ ਕਿਹਾ। ਉਹਨਾਂ ਨੇ ਕਿਹਾ ਕਿ ਇਹਨਾਂ ਨੇ ਉਹ ਈਰਾਨ ਦੇ ਸਾਰੇ ਹਿਸਾਬ ਕਿਤਾਬ ਨੂੰ, ਉਹਨਾਂ ਦੀ ਜਿਹੜੀਆਂ ਸੀਗੀਆਂ, ਜਿਹੜਾ ਉਹਨਾਂ ਦਾ ਪ੍ਰੋਗਰਾਮ ਸੀਗਾ, ਉਹਨੂੰ ਸਵੀਅਰਲੀ ਡੈਮੇਜਡ ਕਰ ਦਿੱਤਾ। ਹੁਣ ਜਿਹੜਾ ਸ਼ਬਦ ਕੰਪਲੀਟਲੀ ਡਿਸਟਰੋਇਡ ਜਾਂ ਸਵੀਅਰਲੀ ਡੈਮੇਜਡ, ਇਹਨਾਂ ਦੋਹਾਂ ਦੇ ਵਿੱਚ ਫਰਕ ਆ। ਜਾਂ ਦੂਜਾ ਕਹਿ ਲਓ ਇਹ ਚੀਜ਼, ਇਹ ਟੋਨ ਹੁਣ ਇਹ ਜਿਹੜੇ CIA ਦੇ ਡਾਇਰੈਕਟਰ ਨੇ, ਇਹਨਾਂ ਦੀ ਥੋੜ੍ਹੀ ਜਿਹੀ ਨਰਮ ਆ। ਮਿਲਟਰੀ ਹਜੇ ਵੀ ਰਿਵਿਊ ਕਰ ਰਹੀ ਹੈ। ਜਨਰਲ ਕੇਨ ਜਿਹੜੇ ਨੇ, ਉਹਨਾਂ ਨੇ ਅਰਲੀ ਰਿਵਿਊਜ਼ ਦੇ ਵਿੱਚ ਉਹਨਾਂ ਨੇ ਵੀ ਇਹੀ ਕਿਹਾ ਕਿ ਐਕਸਟ੍ਰੀਮਲੀ ਸਵੀਅਰ ਡੈਮੇਜ ਹੋਇਆ, ਪਰ ਫੁੱਲ ਅਸੈਸਮੈਂਟ ਜਿਹੜੀ ਹੈ ਹਜੇ ਇਹਦੀ ਹੋਣੀ ਹੈ। Republican Senate Majority Leader John Thune support ਕਰ ਰਹੇ ਆ ਇਹ ਸਾਰੇ ਕੁਝ ਨੂੰ। ਟਰੰਪ ਨੇ ਆਪਣੇ ਜਿਹੜੇ ਪਾਇਲਟਸ, ਉਹਨਾਂ ਨੂੰ ਡਿਫੈਂਡ ਕੀਤਾ। ਪੈਂਟਾਗਨ ਦੇ ਵਿੱਚ ਇੱਕ ਪ੍ਰੈਸ ਇਵੈਂਟ ਦੇ ਵਿੱਚ ਉਹਨਾਂ ਨੇ ਸਿਫਤ ਕੀਤੀ ਹੈ ਪਾਇਲਟਸ ਦੀ ਕਿ ਜੋ ਕੁਝ ਕੀਤਾ ਉਹਨਾਂ ਨੇ। ਸੋ ਜਿਹੜੇ ਵਾਰ ਪਾਵਰ ਲਾ ਹੈ, ਕਿਉਂਕਿ ਡੈਮੋਕ੍ਰੈਟਸ ਨੇ ਯਾਦ ਕਰਾਇਆ ਰਾਸ਼ਟਰਪਤੀ ਟਰੰਪ ਨੂੰ ਕਿ 1973 ਦੇ ਵਾਰ ਪਾਵਰਸ ਐਕਟ ਦੇ ਵਿੱਚ ਸਾਨੂੰ ਕਾਂਗਰਸ ਨੂੰ ਵਿਦਨ 48 ਆਵਰ ਕਿਸੇ ਵੀ ਮਿਲਟਰੀ ਐਕਸ਼ਨ ਦੇ ਇਨਫੋਰਮ ਕਰਨਾ ਹੁੰਦਾ। ਜਦੋਂ ਰਾਸ਼ਟਰਪਤੀ ਨੇ ਕੋਈ ਫੈਸਲਾ ਲੈ ਲਿਆ, ਫੈਸਲਾ ਲੈਣ ਤੋਂ ਬਾਅਦ ਕੋਈ ਮਿਲਟਰੀ ਸਟ੍ਰਾਈਕ ਕੁਛ ਹੋ ਗਿਆ, ਤਾਂ ਉਹਦੇ 48 ਘੰਟੇ ਦੇ ਵਿੱਚ ਵਿੱਚ ਉਹਨੇ ਕਾਂਗਰਸ ਨੂੰ ਦੱਸਣਾ ਹੁੰਦਾ। ਸੋ ਇਹ ਕਹਿੰਦੇ ਪੂਰੀ ਤਰ੍ਹਾਂ ਨਹੀਂ ਕੀਤਾ ਗਿਆ। ਸੋ ਹੁਣ ਅੱਜ ਵੀਰਵਾਰ ਨੂੰ ਇਹਨਾਂ ਨੇ ਸੈਨੇਟ ਨੂੰ ਬਰੀਫਿੰਗ ਦੇਣੀ ਹੈ ਤੇ ਕੱਲ ਸ਼ੁੱਕਰਵਾਰ ਨੂੰ ਇਹਨਾਂ ਨੇ ਫਿਰ ਹਾਊਸ ਨੂੰ ਬਰੀਫਿੰਗ ਦੇਣੀ ਹੈ। ਇਨਫੋਰਮੇਸ਼ਨ ਲਿਮਟ ਕਰਨੀ, ਬੰਦੇ ਲਿਮਟ ਕਰਨੇ, ਇਹ ਮਾਮਲਾ ਇਸ ਵੇਲੇ ਪੂਰਾ ਚਰਚਾ ਦੇ ਵਿੱਚ ਚੱਲ ਰਿਹਾ ਹੈ। ਅਗਲੀ ਜਿਹੜੀ ਗੱਲਬਾਤ ਆ, ਉਹ ਡਿਪਾਰਟਮੈਂਟ ਆਫ ਜਸਟਿਸ ਨੇ ਮੈਰੀਲੈਂਡ ਦੇ ਜੱਜਸ ਨੂੰ ਸੂ ਕੀਤਾ। ਯੂਐਸ ਜਸਟਿਸ ਡਿਪਾਰਟਮੈਂਟ ਨੇ 15 ਫੈਡਰਲ ਜੱਜ ਜਿਹੜੇ ਮੈਰੀਲੈਂਡ ਦੇ ਹੈਗੇ ਨੇ, ਉਹਨਾਂ ਨੂੰ ਸੂ ਕੀਤਾ, ਉਹਨਾਂ ਦੇ ਉੱਤੇ ਮੁਕੱਦਮਾ ਕਰ ਦਿੱਤਾ, ਕਿਉਂਕਿ ਉਹਨਾਂ ਨੇ ਇੱਕ 48 ਘੰਟੇ ਦਾ ਪੌਜ਼ ਡੈਪੂਟੇਸ਼ਨ ਦੇ ਉੱਤੇ ਲਾਇਆ ਸੀ ਜਦੋਂ ਕੋਈ ਡਿਟੇਨੀ ਜਿਹੜਾ ਉਹ ਆਪਣੇ ਰਿਮੂਵਲ ਕੋਰਟ ਆਰਡਰ ਨੂੰ ਚੈਲੰਜ ਕਰਦਾ। ਮੰਨ ਲਓ ਕੋਈ ਬੰਦਾ ਪ੍ਰਵਾਸੀ ਜਿਹੜਾ ਵੀ ਆਹ ਹੈਗੇ ਆ ਜਿਹੜੇ ਆਪਣੇ ਅਨਡਾਕੂਮੈਂਟਡ ਜਾਂ ਕੋਈ ਵੀ ਹੈ, ਜਦੋਂ ਉਹਨੂੰ ਕਹਿ ਦਿੱਤਾ ਕਿ ਉਹਦੇ ਤੇ ਅਦਾਲਤ ਨੇ ਕਹਿ ਦਿੱਤਾ ਇਹਨੂੰ ਜਿਹੜਾ ਮਤਲਬ ਬਾਹਰ ਕਰ ਦਿਓ, ਇਹਨੂੰ ਦੇਸ਼ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇ। ਇਹਨਾਂ ਨੇ ਕਿਹਾ ਵੀ ਉਹਦੇ ਕੋਲ 48 ਘੰਟੇ ਦਾ ਸਮਾਂ ਚਾਹੀਦਾ ਡਿਪੋਰਟ ਕਰਨ ਤੋਂ ਲੈ ਕੇ, ਤਾਂ ਕਿ ਉਹਦੇ ਕੇਸ ਨੂੰ ਦੁਬਾਰਾ ਰਿਵਿਊ ਕੀਤਾ ਜਾ ਸਕੇ, ਵੀ ਉਹਦੇ ਕੋਲੇ ਅਧਿਕਾਰ ਆ ਇਸ ਗੱਲ ਦਾ ਵੀ ਜਦੋਂ ਉਹਨੂੰ ਫੜਿਆ ਗਿਆ, ਉਹ ਚੈਲੰਜ ਕਰ ਸਕੇ ਆਪਣੇ ਰਿਮੂਵਲ ਨੂੰ ਕੋਰਟ ਦੇ ਵਿੱਚ। ਉਹਨੂੰ ਬਾਹਰ ਭੇਜਿਆ ਜਾ ਰਿਹਾ, ਭਾਵੇਂ ਉਹਦੇ ਕੋਲੇ ਕੋਈ ਕਾਗਜ਼ ਨਹੀਂ, ਸੱਚੀ ਉਹ ਗਲਤੀ ਆ, ਉਹ ਰਹਿ ਹੀ ਨਹੀਂ ਸਕਦਾ ਕਾਨੂੰਨੀ ਤੌਰ ਤੇ ਅਮਰੀਕਾ ਦੇ ਵਿੱਚ। ਇਹ ਜੱਜ ਨੇ 15 ਦੇ ਵਿੱਚੋਂ ਇੱਕ ਨੇ ਕਿਹਾ ਸੀ ਕਿ ਉਹਦੇ ਕੋਲ ਅਧਿਕਾਰ ਆ ਕਿ ਉਹਨੂੰ 48 ਘੰਟੇ ਦੇ ਮਾਮਲੇ ਨੂੰ ਪੂਰੀ ਤਰ੍ਹਾਂ ਘੋਖਿਆ ਜਾਵੇ, ਫਿਰ ਕੀਤਾ ਜਾਵੇ। ਹੁਣ ਹੋਇਆ ਕੀ ਆ, ਇਹ ਗੱਲ ਜੱਗੋ ਤੇਰਵੀਂ ਹੋਈ ਆ। ਐਕਸਪਰਟ ਇਹ ਕਹਿ ਰਹੇ ਆ ਕਿ ਅਨਪ੍ਰੈਸੀਡੈਂਟਡ ਆ। ਅਨਪ੍ਰੈਸੀਡੈਂਟਡ ਮਤਲਬ ਜਿਹੜੀ ਵੱਖਰੀ ਗੱਲ ਹੋ ਰਹੀ ਹੈ, ਜਿਹੜੀ ਪਹਿਲਾਂ ਕਦੇ ਨਹੀਂ ਹੋਈ। ਆਮ ਤੌਰ ਦੇ ਉੱਤੇ ਜਿਹੜੇ ਜੱਜ ਨੇ ਜਿਹੜੇ ਉਹ ਉਹਨਾਂ ਨੂੰ ਡਿਫੈਂਡ ਕਰਦੇ, ਜਸਟਿਸ ਡਿਪਾਰਟਮੈਂਟ ਆਮ ਤੌਰ ਤੇ ਜੱਜਾਂ ਨੂੰ ਡਿਫੈਂਡ ਕਰਦਾ, ਇੱਥੇ ਸੂ ਕਰ ਰਿਹਾ। ਟਰੰਪ ਤੇ ਕੋਰਟ, ਇਹ ਮਾਮਲਾ ਪੁਰਾਣਾ ਹੈ। ਅਦਾਲਤ, ਰਾਸ਼ਟਰਪਤੀ ਟਰੰਪ ਇੱਕ ਫੈਸਲਾ ਦਿੰਦੇ ਆ, ਕੋਈ ਹੁਕਮ ਜਾਰੀ ਕਰਦੇ ਆ, ਐਗਜ਼ੀਕਿਊਟਿਵ ਆਰਡਰ ਕਰਦੇ ਆ, ਆਪਣੇ ਕਾਰਜਕਾਰੀ ਆਦੇਸ਼ ਜਾਰੀ ਕਰਦੇ ਆ, ਅਦਾਲਤ ਰੋਕ ਲਾ ਦਿੰਦੀ ਆ। ਹੁਣ ਇਹਨਾਂ ਦੀ ਅਦਾਲਤ ਦੇ ਨਾਲ ਬਹੁਤੀ ਬਣਦੀ ਨਹੀਂ। ਇਹ ਜਿਹੜਾ ਲਾ ਸੂਟ ਆ ਜਸਟਿਸ ਡਿਪਾਰਟਮੈਂਟ ਨੇ ਜੱਜਾਂ ਦੇ ਉੱਤੇ ਕੀਤਾ, ਜਿਹੜਾ ਵੱਡਾ ਕਨਫਲਿਕਟ ਆ ਪ੍ਰੈਜ਼ੀਡੈਂਟ ਟਰੰਪ ਤੇ ਜਿਹੜੇ ਫੈਡਰਲ ਕੋਰਟਸ ਦੇ ਵਿਚਕਾਰ, ਉਹਦਾ ਕਹਿ ਲਓ ਇੱਕ ਹਿੱਸਾ ਆ, ਸਪੈਸ਼ਲੀ ਇਮੀਗ੍ਰੇਸ਼ਨ ਦੇ ਮਾਮਲਿਆਂ ਦੇ ਵਿੱਚ। ਜਿਹੜੇ ਇਹ ਚੀਫ ਜੱਜ ਸੀਗੇ ਜਾਰਜ ਰਸਲ, ਇਹਨਾਂ ਨੇ ਇੱਕ ਸਟੈਂਡਿੰਗ ਆਰਡਰ ਬਣਾਇਆ ਕਿ ਕੋਈ ਵੀ ਵਿਅਕਤੀ ਜਿਹੜਾ ਇਮੀਗ੍ਰੇਸ਼ਨ ਕਸਟਡੀ ਦੇ ਵਿੱਚ ਆ, ਉਹਨੂੰ ਡਿਪੋਰਟੇਸ਼ਨ ਤੋਂ ਘੱਟੋ ਘੱਟ 2 ਦਿਨ ਬਚਾਇਆ ਜਾਵੇ ਇਸ ਕਾਨੂੰਨ ਦੇ ਤਹਿਤ ਤੇ ਕੋਰਟ ਉਹਦੇ ਕੇਸ ਨੂੰ ਪ੍ਰੋਪਰਲੀ ਰਿਵਿਊ ਕਰੇ। ਹੁਣ ਡਿਪਾਰਟਮੈਂਟ ਆਫ ਜਸਟਿਸ ਗੁੱਸੇ 'ਚ ਕਿਉਂ ਹੈ? ਡਿਪਾਰਟਮੈਂਟ ਆਫ ਜਸਟਿਸ ਇਹ ਕਹਿੰਦਾ ਕਿ ਜੱਜ ਦੇ ਜਿਹੜੇ ਆਰਡਰ ਨੇ, ਇਹ ਸੁਪਰੀਮ ਕੋਰਟ ਦਾ ਰੂਲ ਉਹਨੂੰ ਇੱਕ ਬਲੈਂਕਟ ਮਤਲਬ ਵਾਂਗੂ ਵੀ ਸਾਰਿਆਂ ਦੇ ਉੱਤੇ ਇੱਕੋ ਹੀ ਗੱਲ ਲਾਗੂ ਕੀਤੀ ਜਾ ਰਹੀ ਹੈ, ਜਦੋਂ ਕਿ ਹਰ ਇੱਕ ਕੇਸ ਨੂੰ ਇੰਡੀਵਿਜੂਅਲੀ ਰਿਵਿਊ ਕੀਤਾ ਜਾਣਾ ਚਾਹੀਦਾ। ਜੱਜ ਰਸਲ ਨੇ ਇਹ ਵੀ ਕਿਹਾ ਕਿ ਆਰਡਰ ਇਸ ਕਰਕੇ ਬਣਾਉਣਾ ਪਿਆ ਕਿਉਂਕਿ ਜਿਹੜੀ ਕੋਰਟ ਦੇ ਵਿੱਚ ਵੱਖਰੇ ਤਰ੍ਹਾਂ ਦਾ ਉੱਥੇ ਮਾਹੌਲ ਆ, ਵੀ ਵੀਕਐਂਡ ਦੇ ਉੱਤੇ, ਦੂਜੀਆਂ ਰਾਤਾਂ ਦੇ ਉੱਤੇ ਵੀ ਜਿਹੜੇ ਆ ਉਹ ਮਤਲਬ ਰਿਵਿਊ ਇੰਪੋਸੀਬਲ ਆ ਇਹ ਸਾਰੇ ਕੁਝ ਨੂੰ ਰੋਕਣ ਤੋਂ ਬਿਨਾਂ। ਡੈਮੋਕਰੇਟਸ ਜਿਹੜੇ ਇਹਦੇ ਉੱਤੇ ਰਿਐਕਟ ਕਰ ਰਹੇ ਆ, ਮੈਰੀਲੈਂਡ ਦੇ ਗਵਰਨਰ ਤੇ ਦੂਜੇ ਡੈਮੋਕਰੇਟਸ ਨੇ ਕਿਹਾ ਕਿ ਲਾ ਸੂਟ ਬਹੁਤ ਡੇਂਜਰਸ ਆ, ਵੀ ਜੇ ਡਿਪਾਰਟਮੈਂਟ ਆਫ ਜਸਟਿਸ ਜੱਜਾਂ ਨੂੰ ਸੂ ਕਰਨ ਲੱਗ ਪਿਆ ਤਾਂ ਫੇਰ ਜਿਹੜੀ ਸੱਚਮੁੱਚ ਜਿਹੜਾ ਵੀ ਇਹਦਾ ਸਿੱਧਾ ਸਿੱਧਾ ਮਤਲਬ ਹੋਊਗਾ ਕਿ ਕੰਮ ਖਰਾਬ ਹੋਊਗਾ। ਲੀਗਲ ਐਕਸਪਰਟ ਡਿਵਾਈਡਡ ਨੇ ਇਹਦੇ ਉੱਤੇ। ਕੁਝ ਐਕਸਪਰਟ ਕਹਿੰਦੇ ਆ ਕਿ ਡਿਪਾਰਟਮੈਂਟ ਆਫ ਜਸਟਿਸ ਕੋਲੇ ਪੁਆਇੰਟ ਆ ਇਸ ਗੱਲ ਦੇ ਉੱਤੇ ਕਿ ਪ੍ਰੋਸੈਸ ਜਿਹੜਾ ਉਹ ਫੋਲੋ ਨਹੀਂ ਕੀਤਾ ਜਾ ਰਿਹਾ, ਪਰ ਬਹੁਤੇ ਜਿਹੜੇ ਉਹ ਐਗਰੀ ਕਰਦੇ ਆ ਕਿ ਜੱਜਸ ਦੇ ਉੱਤੇ ਅਟੈਕ ਜਿਹੜਾ ਇਹ ਪੋਲੀਟੀਕਲੀ ਮੋਟੀਵੇਟਡ ਆ, ਕਿਉਂਕਿ ਮੈਰੀਲੈਂਡ ਦੇ ਜੱਜ ਹੈਗੇ ਨੇ, ਡਿਫੈਂਡੈਂਟ ਨੇ। ਡਿਪਾਰਟਮੈਂਟ ਆਫ ਜਸਟਿਸ ਚਾਹੁੰਦਾ ਆ ਕਿ ਦੂਜੇ ਸਟੇਟ ਦੇ ਜੱਜ ਫਿਰ ਆ ਕੇ ਤੇ ਉਹ ਸੁਣਨ ਤੇ ਕੇਸ ਕਰਨ। ਹੁਣ ਮਤਲਬ ਕਿਸੇ ਕੋਲੇ ਕੇਸ ਹੋਵੇ ਤੇ ਜੱਜ ਕੋਲੇ ਜਾਂਦਾ, ਹੁਣ ਕੇਸ ਹੀ ਜੱਜ ਦੇ ਉੱਤੇ ਆ ਤੇ ਫਿਰ ਜੱਜ ਉਹ ਕਹਿੰਦੇ ਦੂਜੀ ਸਟੇਟ ਦੇ ਕਿਤੇ ਲੈ ਆਓ ਤੇ ਜਿਹੜੀ ਫੇਅਰ ਜੱਜਮੈਂਟ ਹੋ ਸਕੇ। ਸੋ ਸਾਬਕਾ ਜੱਜ ਨੇ ਜਿਵੇਂ ਕੁਛ ਆਪਣੇ ਮਾਈਕਲ ਲੁਟਿੰਗ, ਉਹਨਾਂ ਨੇ ਵਾਰਨਿੰਗ ਦਿੱਤੀ ਹੈ ਕਿ ਜਿਹੜੇ ਰਾਸ਼ਟਰਪਤੀ ਟਰੰਪ ਨੇ ਇਹਨੂੰ ਅੰਡਰਮਾਈਨ ਕਰ ਰਹੇ ਆ ਰੂਲ ਆਫ ਲਾ ਨੂੰ, ਤੇ ਸੁਪਰੀਮ ਕੋਰਟ ਨੂੰ ਇਸ ਵੇਲੇ ਇੱਥੇ ਆ ਕੇ ਦਖਲਅੰਦਾਜ਼ੀ ਕਰਨੀ ਚਾਹੀਦੀ ਹੈ, ਕਿਉਂਕਿ ਇਹਦੇ ਨਾਲ ਅਮਰੀਕਾ ਦੇ ਲੋਕਤੰਤਰ ਦੇ ਉੱਤੇ ਵੱਡਾ ਖਤਰਾ ਪੈਦਾ ਹੋ ਸਕਦਾ। ਅਗਲੀ ਖਬਰ R.F.K ਜੂਨੀਅਰ ਬਾਰੇ ਆ। R.F.K ਜੂਨੀਅਰ ਜਿਹੜੇ ਅਮਰੀਕਾ ਦੇ ਸਭ ਤੋਂ ਵੱਡੇ ਸਿਹਤ ਮਹਿਕਮੇ ਦੇ ਮੁਖੀ ਨੇ ਇਸ ਵੇਲੇ, Human Health and Human Services HHS ਦੇ ਮੁਖੀ ਨੇ ਉਹ, ਤੇ ਇਹਨਾਂ ਦਾ ਆਪਾਂ ਜਾਣਦੇ ਹਾਂ ਕਿ ਵੈਕਸੀਨ ਦੇ ਇਹ ਬਹੁਤਾ ਜ਼ਿਆਦਾ ਹੱਕ ਵਿੱਚ ਨਹੀਂ ਰਹੇ ਸ਼ੁਰੂ ਤੋਂ ਹੀ। ਮਤਲਬ ਜਿਹੜੇ ਹਾਲਾਂਕਿ ਇਹਨਾਂ ਨੇ ਮੰਨਿਆ ਸੈਨੇਟ ਦੇ ਸਾਹਮਣੇ ਔਰ ਕੁਦਰਤੀ ਹੈ ਜੇ ਉਹਨੂੰ ਫੋਲੋ ਕਰਦੇ ਆ ਤੇ ਇਸ ਵੇਲੇ ਉੱਚੇ ਉੱਚੇ ਅਹੁਦੇ ਦੇ ਉੱਤੇ, ਪਰ ਫਿਰ ਵੀ ਸਾਰੀ ਦੁਨੀਆ ਜਾਣਦੀ ਹੈ ਕਿ ਵੈਕਸੀਨ ਨੂੰ ਲੈ ਕੇ ਬਹੁਤੇ ਖੁਸ਼ ਨਹੀਂ ਹੈ ਜਾਂ ਵੈਕਸੀਨ ਦੇ ਹੱਕ ਵਿੱਚ ਨਹੀਂ ਹੈ। ਉਸੇ ਲੜੀ ਦੇ ਚੱਲਦੇ ਤਹਿਤ ਇਹਨਾਂ ਨੇ ਜਿੰਨੇ CDC ਦੀ ਵੈਕਸੀਨ ਐਡਵਾਈਜ਼ਰੀ ਗਰੁੱਪ ਸੀਗਾ ACIP, ਉਹਦੇ 17 ਦੇ 17 ਮੈਂਬਰ ਕੱਢ ਦਿੱਤੇ ਇੱਕੋ ਦਮ। ਪਹਿਲਾਂ ਕੱਢਦੇ ਰਹਿੰਦੇ ਸੀ ਲੋਕ, ਕੋਈ ਰੱਖ ਲੈਂਦੇ ਸੀ, ਇੱਕ ਅੱਧਾ ਕੱਢ ਦਿੰਦੇ ਸੀ। ਇਹਨਾਂ ਨੇ ਸਾਰੇ ਕੱਢ ਕੇ ਰਿਪਲੇਸ ਕਰਤੇ ਤੇ ਆਪ ਹੈਂਡ ਪਿਕ ਕੀਤੇ ਕਿਹੜੇ ਮੈਂਬਰ ਸੀਗੇ ਉਹਨਾਂ ਨੂੰ ਲਿਆ ਕੇ, ਤੇ ਔਰ ਉਹ ਜਿਹੜੇ ਮੈਂਬਰ ਇਹਨਾਂ ਨੇ ਚੁਣੇ ਉਹ ਵੀ ਇਹਨਾਂ ਵਰਗੇ ਸੀ। ਇਹਨਾਂ ਵਰਗੇ ਦਾ ਮਤਲਬ ਇਹ ਹੈ ਕਿ ਵੈਕਸੀਨ ਸੰਬੰਧੀ ਉਹਨਾਂ ਦੇ ਵਿਚਾਰ ਥੋੜ੍ਹੇ ਹੋਰ ਤਰ੍ਹਾਂ ਦੇ ਸੀ। ਹੁਣ ਇਹਨਾਂ ਦਾ ਨਿਸ਼ਾਨਾ ਸਿੱਧਾ, ਹੁਣ ਪਹਿਲਾਂ ਹੀ ਖਤਰਾ ਸੀਗਾ ਵੀ 17 ਦੇ 17 ਹੀ ਉਹ ਆ ਗਏ ਆ ਜਿਹੜੇ ਵੈਕਸੀਨ ਦੇ ਵਿੱਚ ਬਹੁਤਾ ਯਕੀਨ ਨਹੀਂ ਕਰਦੇ, ਤੇ ਹੋਇਆ ਵੀ ਉਹੀ। ਹੁਣ ਇਹਨਾਂ ਨੇ ਬੱਚਿਆਂ ਦੀ ਵੈਕਸੀਨ ਦੇ ਉੱਤੇ ਨਿਸ਼ਾਨਾ ਸਿੱਧਾ ਕਰ ਲਿਆ, ਫੋਕਸ ਉੱਥੇ ਕਰ ਲਿਆ। ਪੈਨਲ ਕਹਿੰਦਾ ਰੀਇਵੈਲੂਏਟ ਕਰੋ। ਹੁਣ ਸਾਲ 2 ਸਾਲ ਦੀ ਗੱਲ ਨਹੀਂ, ਕਈ ਦਹਾਕਿਆਂ ਤੋਂ ਵੈਕਸੀਨ ਦਾ ਇੱਕ ਪੈਟਰਨ ਬਣਾਇਆ ਕਿ ਜਦੋਂ 1 ਸਾਲ ਦਾ ਬੱਚਾ ਉਹਦੇ ਆਹ ਵੈਕਸੀਨ ਲੱਗਣੀ ਹੈ, 2 ਸਾਲ ਦਾ, 7 ਸਾਲ ਦਾ, ਇੱਦਾਂ ਉਹ ਜਿਹੜੀ ਵੈਕਸੀਨਸ ਆ ਉਹ ਲੱਗਦੀਆਂ ਰਹਿੰਦੀਆਂ। ਇਹ ਕਹਿੰਦੇ ਸੀ ਇਹਨੂੰ ਸਾਰਿਆਂ ਨੂੰ ਰਿਵਿਊ ਕਰਨਾ, ਤੇ ਜੇ ਰਿਵਿਊ ਕਰਨ ਲੱਗ ਪਏ ਤੇ ਇਹ ਵੀ ਹੋ ਸਕਦਾ ਕਿ ਸਾਰੇ ਦਾ ਸਾਰਾ ਪੈਟਰਨ ਬਦਲ ਦੇਣ। ਮਤਲਬ ਜੋ ਕੁਛ ਅੱਜ ਜਿਸ ਤਰੀਕੇ ਦੇ ਨਾਲ ਤੁਸੀਂ ਵੈਕਸੀਨ ਨਿਆਣਿਆਂ ਦੇ ਲਵਾਉਂਦੇ ਰਹੇ ਆ, ਉਹ ਸਾਰੀ ਦੀ ਸਾਰੀ ਕਈ ਦਹਾਕਿਆਂ ਤੋਂ ਚੱਲੀ ਆਉਂਦੀ ਬਦਲ ਸਕਦੀ ਹੈ। ਇਹ ਖਾਸ ਜ਼ੋਰ ਦੇ ਰਿਹਾ ਹੈਪੇਟਾਈਟਸ ਬੀ ਵੈਕਸੀਨ ਦੇ ਉੱਤੇ। ਹੈਪੇਟਾਈਟਸ ਬੀ ਦੇ ਲਈ ਜਿਹੜੀ ਵੈਕਸੀਨ ਲਾਈ ਜਾਂਦੀ ਆ, ਇਹ ਜਿਹੜੇ ਕੈਨੇਡੀ ਨੇ, R.F.K Kennedy ਨੇ, ਇਹਨਾਂ ਨੇ ਕਿਹਾ ਸੀ ਵੀ ਇਹਦਾ ਸਿੱਧਾ ਸੰਬੰਧ ਔਟਿਜ਼ਮ ਦੇ ਨਾਲ ਆ। ਹਾਲਾਂਕਿ ਜਿਹੜੇ ਮੈਡੀਕਲ ਐਕਸਪਰਟ ਨੇ ਉਹ ਇਸ ਕਲੇਮ ਨੂੰ ਰਿਜੈਕਟ ਕਰ ਚੁੱਕੇ ਆ, ਪਰ ਇਹਨਾਂ ਦਾ ਦਾਅਵਾ ਇਹ ਹੈ ਕਿ ਇਹਦਾ ਸਿੱਧਾ ਸੰਬੰਧ ਉਹਦੇ ਨਾਲ ਜੁੜਦਾ। ਡਾਕਟਰ, ਹੈਲਥ ਗਰੁੱਪ, ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਕੈਨੇਡੀ ਨੇ, ਜਿਹੜੇ ਕੈਨੇਡੀ ਨੇ ਇਹ ਕਈ ਦਹਾਕਿਆਂ ਪੁਰਾਣੀ ਵੈਕਸੀਨ ਪਾਲਿਸੀ ਨੂੰ ਚੇਂਜ ਕਰ ਸਕਦੇ ਆ, ਉਸ ਵੈਕਸੀਨ ਪਾਲਿਸੀ ਨੂੰ ਚੇਂਜ ਕਰ ਸਕਦੇ ਆ ਜਿਸ ਵੈਕਸੀਨ ਪਾਲਿਸੀ ਨੇ ਲੱਖਾਂ ਲੋਕਾਂ ਦੇ ਜੀਵਨ ਨੂੰ ਬਚਾਇਆ। ਹੁਣ ਲਿਨ ਰੈਡਵੁੱਡ ਨੇ, ਇੱਕ ਸਾਬਕਾ ਲੀਡਰ ਨੇ ਇਹ ਕੈਨੇਡੀ ਦੇ ਐਂਟੀ ਵੈਕਸੀਨ ਗਰੁੱਪ ਦੇ ਵਿੱਚ, ਤੇ ਹੁਣ ਇਹ ਲੱਗਦਾ ਆ, ਕਹਿੰਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੇ CDC ਦੀ ਵੈਕਸੀਨ ਸੇਫਟੀ ਆਫਿਸ ਨੂੰ ਜੁਆਇਨ ਕਰਨਾ। ਜਿਹੜੇ ਬੰਦੇ ਸਿੱਧੇ ਵੈਕਸੀਨ ਦੇ ਵਿਰੋਧੀ ਰਹੇ ਆ, ਉਹ ਤੁਸੀਂ ਵੈਕਸੀਨ ਨਾਲ ਸੰਬੰਧਿਤ ਆਫਿਸ ਦੇ ਵਿੱਚ ਲਿਆਓਗੇ ਤਾਂ ਕੀ ਕਰਨਗੇ ਉਹ? ਉਹ ਕੁਦਰਤੀ ਆ ਵੀ ਵੈਕਸੀਨ ਨੂੰ ਇੰਨੀ ਮਹੱਤਤਾ ਨਹੀਂ ਦੇਣਗੇ ਜਾਂ ਇਹਦਾ ਕੋਈ ਹੋਰ ਤਰੀਕਾ ਲੱਭਣਗੇ। ਹੁਣ ਜਿਹੜਾ ਪਹਿਲੀ ਮੀਟਿੰਗ ਦੇ ਵਿੱਚ ਜਿਹੜੀ ਨਵੀਂ ACIP member ਆ, ਉਹਨਾਂ ਨੇ CDC ਦੇ ਡਾਟੇ ਨੂੰ, ਉਹਦੀ ਵੈਕਸੀਨ ਸਟੱਡੀ ਨੂੰ, ਸਾਰਿਆਂ ਨੂੰ ਚੈਲੰਜ ਕਰ ਦਿੱਤਾ। ਕੋਵਿਡ-19 ਵੈਕਸੀਨ ਜਿਹੜੀ ਆ, ਉਹਦੀ ਸੇਫਟੀ ਨੂੰ ਲੈ ਕੇ ਇਹਦੇ ਉੱਤੇ ਵੀ ਸਵਾਲ ਉੱਠੇ ਆ। ਇਹ ਵੀ ਕਿਹਾ ਗਿਆ ਕਿ ਇਹਦਾ ਸੰਬੰਧ ਡੈਥਸ ਦੇ ਨਾਲ ਆ ਤੇ ਇਹ ਪਰ ਕਲੇਮ ਜਿਹੜੇ ਜਿੱਦਾਂ ਪਹਿਲਾਂ ਦੱਸਿਆ ਗਿਆ ਕਿ ਕੀਤੇ ਤੇ ਜਾ ਰਿਹਾ, ਕਲੇਮ ਤਾਂ ਹੈਗੇ, ਪਰ ਇਹਨਾਂ ਨੂੰ ਸਾਇੰਸ ਸਪੋਰਟ ਨਹੀਂ ਕਰਦੀ। ਸੋ ਇਹ ਮਾਮਲਾ ਇਸ ਵੇਲੇ ਜਿਹੜੇ ਵੈਕਸੀਨ ਦੇ ਸਪੋਰਟਰ ਨੇ, ਉਹ ਇਹਦੇ ਵਿੱਚੋਂ ਕੱਢ ਦਿੱਤੇ ਗਏ। ਮੇਜਰ ਹੈਲਥ ਗਰੁੱਪ ਜਿਵੇਂ ਅਮਰੀਕਨ ਅਕੈਡਮੀ ਆਫ ਪੈਡੀਆਟ੍ਰਿਕਸ ਨੇ, ਜਿਹੜੇ ਬੱਚਿਆਂ ਦੇ ਡਾਕਟਰਾਂ ਦੀ ਇੱਕ ਪੂਰੀ ਦੀ ਪੂਰੀ ਸੰਸਥਾ ਆ, ਉਹਨਾਂ ਨੇ ਇਸ ਪੈਨਲ ਨੂੰ ਜੁਆਇਨ ਨਹੀਂ ਕੀਤਾ, ਕਿਉਂਕਿ ਕਹਿੰਦੇ ਸਾਨੂੰ ਇਹ ਬਹੁਤ ਖਤਰਨਾਕ ਲੱਗਦੇ ਆ ਤੇ ਇਹਦੇ ਨਾਲ ਹੋਊਗਾ ਕੀ। ਮਤਲਬ ਹੁਣ ਅਮਰੀਕਾ ਦਾ ਸਭ ਤੋਂ ਵੱਡਾ ਸਿਹਤ ਅਧਿਕਾਰੀ ਇਹ ਕਹਿ ਰਿਹਾ ਕਿ ਵੈਕਸੀਨ ਤੇ ਸਾਨੂੰ ਯਕੀਨ ਨਹੀਂ, ਅਸੀਂ ਇਹਨੂੰ ਰਿਵਿਊ ਕਰਾਂਗੇ। ਇਹਦਾ ਮਤਲਬ ਸਿੱਧਾ ਹੀ ਆ, ਲੋਕਾਂ ਦੇ ਮਨਾਂ ਵਿੱਚ ਸ਼ੱਕ ਹੋਣੀ ਹੈ। ਜਦੋਂ ਐਡਾ ਵੱਡਾ ਬੰਦਾ ਇਹ ਗੱਲ ਕਹਿ ਰਿਹਾ, ਇਹਦਾ ਮਤਲਬ ਕਿਤੇ ਨਾ ਕਿਤੇ ਗੜਬੜ ਹੈਗੀ ਹੈ। ਸੋ ਇਹ ਜਿਹੜਾ ਇਹ ਇਹਨਾਂ ਨੂੰ ਹੈਗਾ ਕਿ ਪਬਲਿਕ ਕੰਸਰਨ ਜਿਹੜਾ ਇਹ ਬਣਦਾ ਜਾ ਰਿਹਾ ਹੈ। ਤੇ ਜਿਹੜੀ ਕੈਨੇਡੀ ਨੇ, ਇਹ ਵੀ ਆਪਾਂ ਜਾਣਦੇ ਹਾਂ ਕਿ ਜਿਹੜੀ ਗਲੋਬਲ ਹੈਲਥ ਸੀ ਇਹਨਾਂ ਦੀ, ਉਹ ਵੀ ਖਤਮ ਕਰ ਦਿੱਤੀ। ਇਹਨਾਂ ਨੇ ਅਨਾਉਂਸ ਕੀਤੀ ਹੈ ਕਿ ਜਿਹੜੀ ਗੈਵੀ ਆ, ਉਹਨੂੰ ਪੁੱਲ ਆਊਟ ਕਰ ਰਿਹਾ ਹੈ, ਉਹ ਪ੍ਰੋਗਰਾਮ ਜਿਹੜਾ ਗਰੀਬ ਦੇਸ਼ਾਂ ਨੂੰ ਵੈਕਸੀਨ ਲੈਣ ਦੇ ਵਿੱਚ ਮਦਦ ਕਰਦਾ ਸੀ। ਸੋ ਜਿਹੜੀ ਕਾਂਗਰਸ ਆ, ਉਹਦੇ ਕੁਐਸਚਨ ਹੁਣ ਬਦਲ ਗਿਆ। ਲਾਅ ਮੇਕਰ, ਜਿਹਨਾਂ ਦੇ ਵਿੱਚ ਰਿਪਬਲਿਕਨ ਹੈਗੇ ਨੇ, ਸੈਨੇਟਰ ਬਿਲ ਕੈਸਡੀ ਵਰਗੇ ਜਾਂ ਦੂਜੇ, ਉਹਨਾਂ ਨੇ ਕੰਸਰਨ ਦੱਸਿਆ ਹੈ ਕਿ ਕੈਨੇਡੀ ਦਾ ਇਨਫਲੂਐਂਸ ਵੈਕਸੀਨ ਪਾਲਿਸੀ ਦੇ ਉੱਤੇ ਤੇ ਜਿਹੜੀ ਨਵੇਂ ਜਿਹੜੇ ਪੈਨਲ ਮੈਂਬਰ ਨੇ ਉਹਨਾਂ ਦੀ ਕੁਆਲੀਫਿਕੇਸ਼ਨ ਦੇ ਉੱਤੇ, ਸਾਨੂੰ ਲੱਗਦਾ ਵੀ ਇਹਦੇ ਨਾਲ ਕਿਤੇ ਜਿਹੜਾ ਪਬਲਿਕ ਹੈਲਥ ਆ, ਉਹਦੇ ਉੱਤੇ ਮਾੜਾ ਅਸਰ ਨਾ ਪਵੇ। ਸੋ ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਗੱਲਬਾਤ ਇਸ ਮਾਮਲੇ ਦੇ ਵਿੱਚ ਜਿਹੜੀ ਹੁੰਦੀ ਹੈ ਤੇ ਉਹਦੇ ਕੀ ਨਤੀਜੇ ਜਿਹੜੇ ਸਾਹਮਣੇ ਨਿਕਲ ਕੇ ਆਉਂਦੇ ਆ। ਨਿਊਯਾਰਕ ਦੇ ਮੇਅਰ ਦੀ ਇਲੈਕਸ਼ਨ ਆ ਤੇ ਉੱਥੇ ਰਿਪਬਲਿਕਨ ਇਸ ਵੇਲੇ ਮਮਦਾਨੀ ਨੂੰ ਟਾਰਗੇਟ ਕਰ ਰਹੇ ਆ। ਜ਼ੋਹਰਾਨ ਮਮਦਾਨੀ, ਉਹਨਾਂ ਦੀ ਜਿੱਤ, ਔਰ ਜਿੱਤ ਵੀ ਬੜੀ ਹੈਰਾਨੀਜਨਕ ਨਿਊਯਾਰਕ ਦੇ ਡੈਮੋਕ੍ਰੈਟਿਕ ਮੇਅਰਲ ਪ੍ਰਾਇਮਰੀਜ਼ ਦੇ ਵਿੱਚ। ਤੇ ਹੁਣ ਰਿਪਬਲਿਕਨ ਨੇ ਕੀ ਕੀਤਾ ਕਿ ਉਹਨਾਂ ਨੇ ਇਹਨੂੰ ਮਮਦਾਨੀ ਨੂੰ ਇੱਕ ਨਵਾਂ ਚਿਹਰਾ ਬਣਾ ਲਿਆ ਡੈਮੋਕ੍ਰੈਟਸ ਦਾ। ਜਿਵੇਂ ਹਰ ਇੱਕ ਪਾਰਟੀ ਦੇ ਵਿੱਚ ਕੁਝ ਸੈਂਟਰ 'ਚ ਚੱਲਣ ਵਾਲੇ ਹੁੰਦੇ ਮੋਡਰੇਟਰ, ਜਾਂ ਕੁਝ ਖੱਬੇ ਵਾਲੇ ਹੁੰਦੇ ਸਿਰੇ ਤੇ ਕੁਝ ਸੱਜੇ ਵਾਲੇ ਹੁੰਦੇ ਸਿਰੇ ਤੇ। ਜਿਵੇਂ ਸੱਜੇ ਵਾਲੇ ਸਿਰੇ ਦੇ ਉੱਤੇ ਆਪਾਂ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਟਰੰਪ ਨੂੰ ਬਹੁਤੇ ਲੋਕ ਕਹਿੰਦੇ ਵੀ ਐਕਸਟਰੀਮ ਰਾਈਟ ਆ। ਹੁਣ ਹੋਇਆ ਕੀ ਆ, ਉਹ ਐਕਸਟਰੀਮ ਰਾਈਟ ਨੇ ਤੇ ਜਿਸ ਤਰੀਕੇ ਦੇ ਨਾਲ ਮੇਅਰ ਦੀ ਇਹ ਪ੍ਰਾਇਮਰੀ, ਮਤਲਬ ਉਹਦੀ ਪਾਰਟੀ ਦੇ ਵਿੱਚ ਜਿੱਦਾਂ ਨੋਮੀਨੇਸ਼ਨ ਹੁੰਦੀ ਆ, ਇਸ ਤਰੀਕੇ ਨਾਲ ਜਦੋਂ ਉਹ ਜਿੱਤੇ ਆ ਤੇ ਇਹਨੂੰ ਇਹ ਕਹਿ ਰਹੇ ਕਿ ਐਕਸਟਰੀਮ ਲੈਫਟ ਆ, ਵੀ ਆਹ ਡੈਮੋਕ੍ਰੈਟਸ ਤਾਂ ਅਸੀਂ ਜੋ ਕਹਿੰਦੇ ਸੀ ਉਹ ਕਰਦੇ ਹੀ ਸੀ, ਵੀ ਆਹ ਆਹ ਗੱਲਾਂ ਇਹਨਾਂ ਦੀਆਂ ਗਲਤ ਸੀ। ਤੇ ਹੁਣ ਜਿਹੜੇ ਮਮਦਾਨੀ ਦੀ ਜਿੱਤ ਆ, ਇਹਨੂੰ ਇਹ ਨਵੇਂ ਡੈਮੋਕ੍ਰੈਟਿਕ ਫੇਸ ਵਜੋਂ ਦੱਸ ਰਹੇ ਆ ਵੀ ਇਹ ਅਸਲ ਦੇ ਵਿੱਚ ਇਹਨਾਂ ਦਾ ਜਿਹੜਾ ਡੈਮੋਕ੍ਰੈਟਿਕ ਫੇਸ ਆ, ਜਿਹੜੀ ਮੇਅਰਲ ਦੀਆਂ ਪ੍ਰਾਇਮਰੀਜ਼ ਹੋਈਆਂ ਉਸ ਮਾਮਲੇ ਦੇ ਵਿੱਚ। ਹੁਣ ਮਤਲਬ ਦੂਜਾ ਉਹ ਐਕਸਟਰੀਮ ਵੀ ਕਹਿ ਰਿਹਾ ਕਿ ਉਹ ਬਹੁਤ ਐਕਸਟਰੀਮ ਆ।
ਟਰੰਪ ਹਜੇ ਵੀ ਕੰਟਰੋਵਰਸ਼ੀਅਲ ਫਿਗਰ ਆ, ਪਰ ਰਿਪਬਲਿਕਨ ਕੀ ਕਹਿੰਦੇ ਆ ਵੀ ਲੋਕਾਂ ਦਾ ਧਿਆਨ ਟਰੰਪ ਨਾਲੋਂ ਹਟ ਕੇ ਕਿਸੇ ਹੋਰ ਪਾਸੇ ਪਾਇਆ ਜਾਵੇ ਤੇ ਉਹ ਮਮਦਾਨੀ ਹੈ ਇਸ ਵੇਲੇ, ਜਿਹੜਾ ਕਿ ਸਿੱਧਾ ਹੀ ਉਹਦੇ ਉੱਤੇ, ਡੈਮੋਕਰੈਟਸ ਦੇ ਉੱਤੇ ਉਹਦੀ, ਕਿਉਂਕਿ ਉਹ ਬਿਲਕੁਲ ਸਿਰੇ ਦੇ ਉੱਤੇ। ਮਮਦਾਨੀ ਦੀਆਂ ਪਾਲਿਸੀਜ਼ ਕਿਹੜੀਆਂ ਜਾਂ ਜਿਹੜੀਆਂ ਗੱਲਾਂ ਨੂੰ ਇਹ ਮਮਦਾਨੀ support ਕਰਦਾ ਆ, ਇਹ ਡੈਮੋਕ੍ਰੈਟਿਕ ਸੋਸ਼ਲਿਸਟ ਆ, ਮਤਲਬ ਕਮਿਊਨਿਸਟ ਟਾਈਪ ਡੈਮੋਕ੍ਰੈਟਿਕ ਸੋਸ਼ਲਿਸਟ, ਜਿਹੜਾ ਕਿ ਫ੍ਰੀ ਪਬਲਿਕ ਟ੍ਰਾਂਜ਼ਿਟ ਨੂੰ support ਕਰਦਾ ਵੀ ਕੋਈ ਕਿਰਾਇਆ ਨਾ ਲੱਗੇ, ਸਾਰੇ ਲੋਕ ਫ੍ਰੀ ਜਾਣ। ਦੂਜਾ, ਜਿਹੜੇ ਸਿਟੀ ਓਨਡ ਗਰੋਸਰੀ ਸਟੋਰ ਹੋਣ, ਜਿਹੜੇ ਗਰੋਸਰੀ ਸਟੋਰ ਆ ਸਿਟੀ ਦੇ ਆਪਣੇ ਹੋਣ, ਉਹ ਇਹਨੂੰ ਸਾਰੇ ਨੂੰ ਆਪਰੇਟ ਕਰਨ। ਦੂਜਾ, ਜ਼ਿਆਦਾ ਅਫੋਰਡੇਬਲ ਲਿਵਿੰਗ ਦੀ ਗੱਲ ਕਰਦੇ ਆ। ਸੋ ਇਹ ਜਿਹੜਾ ਦੂਜੇ ਨੂੰ ਅਨਰੀਅਲਿਸਟਿਕ ਸਮਝਦੇ ਆ, ਪਰ ਉਹਨਾਂ ਦਾ ਇਹ ਆਈਡੀਆ ਦੱਸਿਆ ਜਾ ਰਿਹਾ ਹੈ। ਸੋ ਰਿਪਬਲਿਕਨ ਜਿਹੜੇ ਉਹਨਾਂ ਦੇ ਬਾਰੇ ਵਿਚਾਰ ਥੋੜ੍ਹੇ ਜਿਹੇ ਵੱਖਰੇ ਰੱਖਦੇ ਆ। ਕਈ ਡੈਮੋਕ੍ਰੈਟ ਜਿਹੜੇ ਨੇ ਉਹ ਕਹਿੰਦੇ ਕਿ ਜਿਹੜੀ ਇਹਦੀ ਮਮਦਾਨੀ ਦੀ ਜਿੱਤ ਆ, ਇਹ ਪਾਰਟੀ ਦੀ ਸ਼ਿਫਟ ਦਾ ਸਾਈਨ ਨਹੀਂ ਹੈ, ਵੀ ਇਹ ਤਾਂ ਇੱਕ ਉਹ ਮੇਅਰ ਦੀ ਇਲੈਕਸ਼ਨ ਲੜ ਰਿਹਾ ਨਿਊਯਾਰਕ ਦੇ ਵਿੱਚ, ਅਮਰੀਕਾ ਦੀ ਕਿੱਡੀ ਵੱਡੀ 50 ਸਟੇਟਾਂ ਹੈਗੀਆਂ, ਵੀ ਇਹਨੂੰ ਇੱਕ ਬੰਦੇ ਦੀ ਉੱਥੇ ਲੋਕਲ ਵਿਦਇਨ ਪਾਰਟੀ ਜਿੱਤ ਨੂੰ ਇਦਾਂ ਨਾ ਪੇਸ਼ ਕਰੋ ਕਿ ਇਹ ਡੈਮੋਕ੍ਰੈਟਿਕ ਪਾਰਟੀ ਦੀ ਕੋਈ ਜਿਹੜੀ ਕਹਿ ਲਓ ਕਿ ਉਹਨਾਂ ਦੀ ਪੋਲੀਟੀਕਲ ਸ਼ਿਫਟ ਆ ਇਹ, ਵੀ ਜਾਂ ਅਸੀਂ ਥੋੜ੍ਹਾ ਜਿਹਾ ਜ਼ਿਆਦਾ ਐਕਸਟਰੀਮ ਖੱਬੇ ਨੂੰ ਜਾ ਰਹੇ ਜਾਂ ਪੈਂਤੜਾ ਆਪਣਾ ਬਦਲ ਰਹੇ ਹਾਂ, ਵੀ ਇਦਾਂ ਦੀ ਗੱਲ ਕੋਈ ਨਹੀਂ ਹੈ। ਜਿਹੜੇ ਮੋਡਰੇਟ ਨੇ ਉਹਨਾਂ ਨੇ ਆਪਣੇ ਆਪ ਨੂੰ ਪਰੇ ਕਰ ਲਿਆ। ਕੁਝ ਮੋਡਰੇਟ ਡੈਮੋਕ੍ਰੈਟਸ ਨੇ ਜਿਹੜੇ, ਉਹਨਾਂ ਨੇ ਪਬਲਿਕਲੀ ਇਹਦੀ ਮਮਦਾਨੀ ਨੂੰ ਕ੍ਰਿਟਿਸਾਈਜ਼ ਕੀਤਾ, ਇਹਦੀਆਂ ਪਾਲਿਸੀਜ਼ ਨੂੰ, ਤੇ ਉਹ ਕਹਿੰਦੇ ਬਹੁਤ ਐਕਸਟਰੀਮ। ਹੁਣ ਐਕਸਟਰੀਮ ਤਾਂ ਦੋਵੇਂ ਪਾਸੇ ਹੁੰਦੇ ਆ, ਪਰ ਇਹਦਾ ਨੁਕਸਾਨ ਕੀ ਹੋਊਗਾ? ਹੁਣ ਇਹ ਮੇਅਰਲ ਜਿਹੜੀ ਪ੍ਰਾਇਮਰੀ ਹੈ, ਪ੍ਰਾਇਮਰੀ ਦਾ ਮਤਲਬ ਆਪਣੀ ਪਾਰਟੀ ਦੇ ਵਿੱਚ ਜਿਹੜੀ ਉਹਨਾਂ ਨੇ ਪਹਿਲਾਂ ਬੰਦਿਆਂ ਨੂੰ ਕਿਹਾ ਸੀ ਵੀ ਕਿਹੜਾ ਜਿੱਤਾ, ਉਹ ਜਿੱਤ ਗਿਆ। ਜੇ ਇਹ ਅੱਗੇ ਜਾਂਦੇ ਆ ਤਾਂ ਇਹਦਾ ਜਿੱਤ ਜਾਂਦੇ, ਇਹਦਾ ਨੁਕਸਾਨ ਕੀ ਹੋਊਗਾ? ਜਿਹੜੀਆਂ ਸਵਿੰਗ ਸਟੇਟਸ ਨੇ ਉੱਥੇ ਨੁਕਸਾਨ ਹੋਊਗਾ ਪਾਰਟੀ ਨੂੰ, ਕਿ ਜਦੋਂ ਤੁਸੀਂ ਐਕਸਟਰੀਮ ਇੱਕ ਪਾਸੇ ਚਲੇ ਜਾਂਦੇ ਆ, ਉਹਦਾ ਨੁਕਸਾਨ ਫਿਰ ਉੱਥੇ ਸਵਿੰਗ ਸਟੇਟਸ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਜ਼ਰੂਰ ਹੁੰਦਾ ਹੈ। ਪਰ ਜਿਹੜੇ ਦੂਜੇ ਨੇ, ਰਿਪਬਲਿਕਨ ਨੇ, ਉਹਨਾਂ ਨੂੰ ਹੁਣ ਇਹ ਮਮਦਾਨੀ ਇੱਕ ਚਿਹਰਾ ਮਿਲ ਗਿਆ ਵੀ ਆਹ ਦੇਖ ਲਓ ਭਾਈ, ਇਹ ਡੈਮੋਕ੍ਰੈਟਸ ਨੇ ਤੇ ਡੈਮੋਕ੍ਰੈਟਸ ਇਸ ਵੇਲੇ ਆਹ ਕੰਮ ਕਰਨ ਨੂੰ ਕਹਿ ਰਹੇ ਆ, ਇਦਾਂ ਦਾ ਆਹ ਇਹਨਾਂ ਦਾ ਬੰਦਾ ਆ ਜਿਹੜਾ ਮੋਹਰੀ ਮੁਖੀ ਆ ਜਾਂ ਕਹਿ ਲਓ ਉਹਨੂੰ ਮੁਖੀ ਬਣਾਇਆ ਜਾ ਰਿਹਾ। ਉਹਦੇ ਬਹਾਨੇ ਦੇ ਨਾਲ ਸਾਰੀ ਪਾਰਟੀ ਦੀ ਇਹਨਾਂ ਨੇ ਆਲੋਚਨਾ ਕੀਤੀ ਹੈ। ਹੁਣ ਉਹ ਆਪਣੀ ਜਗ੍ਹਾ ਸੱਚੇ ਨੇ ਵੀ ਇਹ ਗੱਲ ਸਹੀ ਹੈ ਤੇ ਉਹ ਆਪਣੀ ਜਗ੍ਹਾ ਸੱਚੇ ਆ ਜਿਹੜੇ ਆਪਣੇ ਡੈਮੋਕ੍ਰੈਟਸ ਨੇ ਕਿ ਸਾਡਾ ਕੋਈ ਏਡਾ ਲੈਣਾ ਦੇਣਾ ਨਹੀਂ, ਇਹ ਤਾਂ ਇੱਕ ਚੋਣ ਜਿਹੜੀ ਸਿਰਫ ਜਿੱਤੇ ਆ। ਸੋ ਜਿਹੜੀਆਂ ਇਹਦੇ ਨਾਲ ਇਹ ਆ ਕਿ ਮਤਲਬ ਜਿਹੜੀਆਂ ਬੋਲਡ ਲੈਫਟ ਵਿੰਗ ਆਈਡੀਆਜ਼ ਨੇ ਉਹਨਾਂ ਨੂੰ ਇੱਥੇ ਜਿਹੜੀ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਕਈ ਇਹ ਇਸਲਾਮੋਫੋਬਿਕ ਅਟੈਕਸ ਨੇ, ਕੁਝ ਕੰਜ਼ਰਵੇਟਿਵ ਜਿਹੜੇ ਉਹ ਇਹ ਮਮਦਾਨੀ ਦੇ ਮੁਸਲਿਮ ਆਇਡੈਂਟੀਟੀ ਦੇ ਉੱਤੇ ਹਮਲਾ ਕਰ ਰਹੇ ਆ ਤੇ ਉਹਦੇ ਉੱਤੇ ਸੋ ਇਹ ਇੱਕ ਕਹਿ ਲਓ ਕਿ ਐਕਸਪਰਟ ਤੇ ਕੁਝ ਹੋਰ ਡੈਮੋਕ੍ਰੈਟ ਜਿਹੜੇ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਇਸ ਮਾਮਲੇ ਦੇ ਵਿੱਚ ਕਿ ਇਹਨੂੰ ਓਵਰ ਰਿਐਕਟ ਨਾ ਕੀਤਾ ਜਾਵੇ, ਇਹ ਕੋਈ ਏਡਾ ਵੱਡਾ ਮਸਲਾ ਨਹੀਂ ਹੈ, ਪਰ ਮਸਲਾ ਜਿਹੜਾ ਇਹ ਵੱਡਾ ਬਣਦਾ ਜਾ ਰਿਹਾ। ਜਿਹੜੇ ਰਿਪਬਲਿਕਨ ਨੇ ਉਹਨਾਂ ਨੂੰ ਇੱਕ ਫਿਗਰ ਮਿਲ ਗਈ ਆ, ਇੱਕ ਬੰਦਾ ਮਿਲ ਗਿਆ ਜਿਹਦੀ ਆੜ ਥੱਲੇ ਸਾਰੀ ਪਾਰਟੀ ਨੂੰ ਇੱਕ ਪਾਸਿਓਂ ਲੈ ਕੇ ਦੂਜੇ ਪਾਸੇ ਤੱਕ ਉਹਦੀ ਆਲੋਚਨਾ, ਉਹਦੀ ਜਿਹੜੀ ਕ੍ਰਿਟਿਸਿਜ਼ਮ ਆ ਉਹ ਕਰ ਸਕਦੇ ਆ।
ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।